ਇਹ ਬਾਈ ਆਪਣੇ ਕੋਲੇ ਚਾਰ ਸੌ ਬਰਡ ਸੀਗੇ ਆਰ ਆਈ ਆਰ ਦੇ, ਅਤੇ ਇਹ ਹਲੇ ਤਿੰਨ ਜਨਵਰੀ ਨੂੰ ਚਾਰ ਮਹੀਨਿਆਂ ਦੇ ਹੋ ਜਾਣਗੇ। ਅਤੇ ਇਹਨਾਂ ਵਿੱਚੋਂ ਨਾ ਮੈਂ ਐਕਸਪੈਰੀਮੈਂਟ ਕਰਨ ਵਾਸਤੇ ਪੰਜ ਮੁਰਗੀਆਂ ਅਤੇ ਇੱਕ ਮੁਰਗਾ ਆਪਦੇ ਘਰੇ ਰੱਖ ਲਿਆ ਸੀ। ਉਹ ਤਾਂ ਆਪਣੇ ਪੌੜੀਆਂ 'ਤੇ ਛਤਾ ਨਹੀਂ ਹੁੰਦਾ ਉਹਨਾਂ ਦੇ ਵਿੱਚ, ਅਤੇ ਉਹਨਾਂ ਵਿੱਚੋਂ ਇੱਕ ਕੁੱਕੜੀ ਨੇ ਯਾਨੀ ਕਿ ਤਿੰਨ ਦਿਨ ਪਹਿਲਾਂ ਆਂਡਾ ਦੇਤਾ ਅਤੇ ਕੱਲ੍ਹ ਆਂਡਾ ਫਿਰ ਦਿੱਤਾ ਉਹਨੇ ਬਿਨਾਂ ਛਿਲਕੇ ਤੋਂ, ਜਿਹਨੂੰ ਵਾ ਆਂਡਾ ਕਹਿ ਦਿੰਦੇ ਆ, ਅਤੇ ਅੱਜ ਆਂਡਾ ਉਹਨੇ ਫਿਰ ਦੇਤਾ। ਅਤੇ ਉੱਦਣ ਦਾ ਮੈਂ ਇਹਨਾਂ ਨੂੰ ਵੇਖੀ ਜਾਂਦਾ ਵੀ ਕਿਸੇ ਨੇ, ਕਿਸੇ ਕੁਕੜੀ ਨੇ ਵੀ ਨਹੀਂ ਆਂਡਾ ਨਹੀਂ ਦਿੱਤਾ। ਇਹਦਾ ਕਾਰਨ ਕੀ ਹੋਇਆ? ਕਿਉਂਕਿ ਉਹਨਾਂ ਨੂੰ ਵੀ ਮੈਂ ਉਹਨਾਂ ਨੂੰ ਫੀਡ ਵੀ ਪਾਉਂਦਾ ਸੀਗਾ, ਇਹ ਇਕੱਲੀ ਫੀਡ 'ਤੇ ਹੈ, ਉਹਨਾਂ ਨੂੰ ਮੈਂ ਫੀਡ ਵੀ ਪਾਉਂਦਾ ਸੀਗਾ, ਪਰ ਬਾਕੀ ਨਾਲ ਜਿਹੜਾ ਘਰ ਦਾ ਸਮਾਨ ਹੁੰਦਾ ਸੀ ਬਚਿਆ, ਜਿਵੇਂ ਕੋਈ ਸਬਜ਼ੀ ਹੋ ਗਈ, ਰੋਟੀਆਂ ਹੋ ਗਈਆਂ ਅਤੇ ਜੋ ਵੀ ਹੁੰਦਾ ਸੀ ਘਰੇ ਆਪਣਾ, ਅਤੇ ਉਹ ਉਹਨਾਂ ਨੂੰ ਪਾਉਂਦੇ ਸੀਗੇ। ਅਤੇ ਉਹਦੇ ਕਰਕੇ ਚੱਕਰ ਹੋਇਆ ਕਿ ਊਂ ਵੈਸੇ ਮੈਂ ਸੁਣਦਾ ਹੁੰਦਾ ਸੀਗਾ ਵੀ ਇਹ ਆਰ ਆਈ ਆਰ ਇਹ ਸਾਢੇ ਚਾਰ ਮਹੀਨੇ ਦੀ ਆਂਡਾ ਦੇਣ ਲੱਗਦੀ ਆ, ਕੋਈ ਕਹਿੰਦਾ ਸੀ ਪੰਜ ਮਹੀਨੇ ਦੀ ਆਂਡਾ ਦੇਣ ਲੱਗੂ, ਅਤੇ ਗੱਲ ਸਮਝੋ ਬਾਹਰ ਆ। ਜੇ ਕਿਸੇ ਵੀਰ ਨੂੰ ਹੈ ਇਹਦੇ ਬਾਰੇ ਨੌਲੇਜ ਤਾਂ ਦੱਸਿਓ ਜ਼ਰੂਰ।